ਹੁਣ ਟਿਕਟ ਰਿਜ਼ਰਵ ਕਰਾਉਣ ਦੇ ਲਈ ਦੇਣਾ ਹੋਏਗਾ ਮੋਬਾਈਲ ਨੰਬਰ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਟ੍ਰੇਨ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਦੇ ਲਈ ਅਹਿਮ ਖਬਰ ਲੈ ਕੇ ਆਏ ਹਾਂ। ਦੱਸ ਦਈਏ ਕਿ ਭਾਰਤੀ ਰੇਲਵੇ ਦੇ ਵੱਲੋਂ ਟਿਕਟ ਰਿਜ਼ਰਵੇਸ਼ਨ ਨੂੰ ਲੈ ਕੇ ਨਿਯਮਾਂ ਦੇ ਵਿੱਚ ਬਦਲਾਵ ਕੀਤਾ ਗਿਆ ਹੈ ਤੇ ਇਹ ਬਦਲਾਵ ਜੋ ਨਿਯਮਾਂ ਦੇ ਵਿੱਚ ਬਦਲਾਵ ਕੀਤਾ ਗਿਆ ਹੈ, 1 ਜੁਲਾਈ ਤੋਂ ਲਾਗੂ ਹੋ ਜਾਏਗਾ। ਦੱਸ ਦਈਏ ਕਿ ਹੁਣ ਯਾਤਰੀ ਜੋ ਕਿ IRCTC app ਦਾ ਪ੍ਰਯੋਗ ਕਰਦੇ ਨੇ, ਉਹਨਾਂ ਨੂੰ ਹੁਣ ਆਪਣੀ ਟਿਕਟ ਰਿਜ਼ਰਵੇਸ਼ਨ ਦੇ ਲਈ ਆਧਾਰ ਕਾਰਡ ਦੇ ਮਾਧਿਅਮ ਦੇ ਨਾਲ ਹੀ ਟਿਕਟ ਜਿਹੜੀ ਹੈ ਉਹ ਰਿਜ਼ਰਵ ਕਰਾਣੀ ਹੋਏਗੀ। ਦੱਸ ਦਈਏ ਕਿ ਹੁਣ ਆਧਾਰ ਕਾਰਡ ਤੋਂ ਬਿਨਾਂ ਤੁਸੀਂ ਕੋਈ ਵੀ ਟਿਕਟ ਜਿਹੜੀ ਹੈ, ਟ੍ਰੇਨ ਦੀ ਟਿਕਟ ਹੈ, ਉਹ ਰਿਜ਼ਰਵ ਨਹੀਂ ਕਰਾ ਪਾਓਗੇ। ਇੱਕ ਵੱਡਾ ਜਿਹੜਾ ਬਦਲਾਵ ਹੈ ਇੰਡੀਅਨ ਰੇਲਵੇ ਦੇ ਵੱਲੋਂ ਕੀਤਾ ਗਿਆ ਹੈ ਤੇ ਇਹ ਨਿਯਮ ਜਿਹੜਾ ਹੈ, ਆਧਾਰ ਕਾਰਡ ਦੇ ਨਾਲ ਟਿਕਟ ਰਿਜ਼ਰਵ ਕਰਾਉਣ ਦਾ ਨਿਯਮ ਜਿਹੜਾ ਹੈ 1 ਜੁਲਾਈ ਤੋਂ ਲਾਗੂ ਹੋ ਜਾਵੇਗਾ। ਦੱਸ ਦਈਏ ਕਿ ਹੁਣ ਤੁਸੀਂ 1 ਜੁਲਾਈ ਤੋਂ ਜੇਕਰ ਕੋਈ ਵੀ ਟਿਕਟ ਬੁਕਿੰਗ ਕਰਵਾਉਂਦੇ ਹੋ IRCTC app ਦੇ ਜ਼ਰੀਏ, ਤਾਂ ਤੁਹਾਨੂੰ ਆਧਾਰ ਕਾਰਡ ਦੇ ਮਾਧਿਅਮ ਦੇ ਨਾਲ ਹੀ ਇਹ ਟਿਕਟ ਜਿਹੜੀ ਹੈ ਤੁਹਾਡੀ ਬੁੱਕ ਹੋਏਗੀ। ਜੇਕਰ ਤੁਸੀਂ ਆਪਣੇ ਆਧਾਰ ਕਾਰਡ ਦਾ ਨੰਬਰ ਇਸ ਦੇ ਵਿੱਚ ਐਡ ਕਰਦੇ ਹੋ ਤਾਂ ਇਸ ਤੋਂ ਬਾਅਦ ਤੁਹਾਡੇ ਮੋਬਾਈਲ ਨੰਬਰ ਤੇ OTP ਆਵੇਗਾ, ਜਿਸ ਨੂੰ ਫਿਲ ਕਰਨ ਤੋਂ ਬਾਅਦ ਹੀ ਤੁਹਾਡੀ ਜਿਹੜੀ ਟਿਕਟ ਹੈ ਉਹ ਰਿਜ਼ਰਵ ਹੋ ਪਾਏਗੀ। ਇਸ ਤੋਂ ਬਿਨਾਂ ਤੁਹਾਡੀ ਟਿਕਟ ਜਿਹੜੀ ਹੈ ਉਹ ਰਿਜ਼ਰਵ ਨਹੀਂ ਹੋ ਪਾਏਗੀ। ਦੱਸ ਦਈਏ ਕਿ ਇੰਡੀਅਨ ਰੇਲਵੇ ਦੇ ਵੱਲੋਂ ਖਾਸ ਏਜੰਟਾਂ ਤੇ ਲਗਾਮ ਪਾਉਣ ਦੇ ਲਈ ਇਹ ਜਿਹੜਾ ਨਿਯਮ ਹੈ ਲਾਗੂ ਕੀਤਾ ਗਿਆ ਹੈ ਤੇ 1 ਜੁਲਾਈ ਤੋਂ ਇਹ ਨਿਯਮ ਲਾਗੂ ਹੋ ਜਾਵੇਗਾ। ਦੱਸ ਦਈਏ ਕਿ ਆਧਾਰ ਕਾਰਡ ਦਾ ਜਿਹੜਾ ਮਾਧਿਅਮ ਹੈ ਉਹ 1 ਜੁਲਾਈ ਤੋਂ ਲਾਗੂ ਹੋ ਜਾਵੇਗਾ। ਇਸ ਤੋਂ ਇਲਾਵਾ ਅਗਰ OTP ਦੀ ਗੱਲ ਕੀਤੀ ਜਾਵੇ ਤਾਂ 15 ਜੁਲਾਈ ਤੋਂ ਇਹ ਨਿਯਮ ਪੂਰੀ ਤਰ੍ਹਾਂ ਲਾਗੂ ਹੋ ਜਾਣਗੇ। ਇੰਡੀਅਨ ਰੇਲਵੇ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਜੇਕਰ ਤੁਸੀਂ ਹੁਣ ਰੇਲਵੇ ਸਟੇਸ਼ਨ ਦੇ ਵਿੰਡੋ ਰਿਜ਼ਰਵੇਸ਼ਨ ਤੇ ਵੀ ਤੁਸੀਂ ਟਿਕਟ ਜਿਹੜੀ ਹੈ ਉਹ ਰਿਜ਼ਰਵ ਕਰਾਉਣ ਜਾਂਦੇ ਹੋ ਤਾਂ 15 ਜੁਲਾਈ ਤੋਂ ਪੂਰੀ ਤਰ੍ਹਾਂ ਤੁਹਾਨੂੰ ਪਹਿਲਾਂ ਆਪਣਾ ਆਧਾਰ ਕਾਰਡ ਨੰਬਰ ਜਿਹੜਾ ਹੈ ਦੇਣਾ ਪਵੇਗਾ, ਜਿਸ ਤੋਂ ਬਾਅਦ ਤੁਹਾਡੇ ਫੋਨ ਦੇ ਉੱਤੇ OTP number ਆਏਗਾ। ਉਸ ਨੂੰ ਫਿਲ ਕਰਨ ਤੋਂ ਬਾਅਦ ਹੀ, ਉਸ ਨੂੰ ਦੇਣ ਤੋਂ ਬਾਅਦ ਹੀ ਤੁਸੀਂ ਆਪਣੀ ਟਿਕਟ ਜਿਹੜੀ ਹੈ ਰਿਜ਼ਰਵ ਕਰਾ ਪਾਓਗੇ। ਤੇ ਨਵਾਂ ਨਿਯਮ ਇੰਡੀਅਨ ਰੇਲਵੇ ਦੇ ਵੱਲੋਂ ਲਾਗੂ ਕੀਤਾ ਗਿਆ ਹੈ। ਫਿਲਹਾਲ ਹਾਲਾਂਕਿ ਇਸ ਦੇ ਵਿੱਚ ਕਈ ਖਾਮੀਆਂ ਵੀ ਜਿਹੜੀਆਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਅਗਰ ਗੱਲ ਕੀਤੀ ਜਾਵੇ ਤਾਂ ਇੱਕ ਮੋਬਾਈਲ ਨੰਬਰ ਤੇ ਕਿੰਨੀਆਂ ਟਿਕਟਸ ਬੁਕਿੰਗ ਹੋਣਗੀਆਂ, ਇਸ ਦੀ ਹਜੇ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਗਈ ਕਿ ਇੱਕ ਮੋਬਾਈਲ ਨੰਬਰ ਤੇ ਚਾਰ ਜਿਹੜੇ ਮੈਂਬਰਸ ਨੇ, ਚਾਰ ਪੈਸੇਂਜਰਸ ਨੇ, ਉਹਨਾਂ ਦੀਆਂ ਟਿਕਟ ਬੁਕਿੰਗ ਹੋਣਗੀਆਂ ਜਾਂ ਫਿਰ ਇਸ ਤੋਂ ਵੱਧ ਹੋਣਗੀਆਂ। ਇਸ ਬਾਰੇ ਹੱਲੇ ਕੋਈ ਜਾਣਕਾਰੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਟ੍ਰੇਨ ਵਿੱਚ ਸਫ਼ਰ ਕਰਨ ਵਾਲੇ ਪਰਿਵਾਰਕ ਮੈਂਬਰਾਂ ਦੀ ਗਿਣਤੀ ਕਈ ਵਾਰ ਜ਼ਿਆਦਾ ਹੁੰਦੀ ਹੈ, ਜਿਸ ਦੇ ਨਾਲ ਇਸ ਨਿਯਮ ਦੇ ਨਾਲ ਉਹਨਾਂ ਲੋਕਾਂ ਨੂੰ ਜਿਹੜੀ ਹੈ ਪਰੇਸ਼ਾਨੀ ਆ ਸਕਦੀ ਹੈ ਜੋ ਕਿ ਜ਼ਿਆਦਾ ਮੈਂਬਰ ਪਰਿਵਾਰ ਦੇ ਜਦੋਂ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ। ਤਾਂ ਇੱਕ ਮੋਬਾਈਲ ਨੰਬਰ ਤੇ ਕਿੰਨੀਆਂ ਟਿਕਟਸ ਜਿਹੜੀਆਂ ਅਵੇਲੇਬਲ ਹੋਣਗੀਆਂ, ਇਸ ਬਾਰੇ ਹੱਲੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਲੇਕਿਨ ਫਿਲਹਾਲ ਇਹ ਨਿਯਮ ਲਾਗੂ ਜਿਹੜਾ ਹੈ 1 ਜੁਲਾਈ ਤੋਂ ਹੋ ਜਾਵੇਗਾ ਕਿ ਹੁਣ ਤੁਸੀਂ ਜੇਕਰ ਆਪਣਾ ਆਧਾਰ ਨੰਬਰ ਦਿੰਦੇ ਹੋ ਤਾਂ ਉਸ ਦੇ ਨਾਲ ਹੀ ਤੁਹਾਡੇ ਫੋਨ ਤੇ ਜਿਹੜਾ OTP number ਆਏਗਾ, ਜਿਹੜਾ ਫੋਨ ਨੰਬਰ ਅਟੈਚ ਹੋਵੇਗਾ ਉਸ ਤੇ OTP ਆਏਗਾ, ਤਾਂ ਉਹ OTP ਜਿਹੜਾ ਹੈ ਦੇਣ ਤੋਂ ਬਾਅਦ ਹੀ ਤੁਸੀਂ ਆਪਣੀ ਟਿਕਟ ਰਿਜ਼ਰਵ ਕਰਾ ਸਕੋਗੇ। ਤਾਂ ਇਹ ਫੈਸਲਾ ਲਿੱਤਾ ਗਿਆ ਹੈ ਕਿਉਂਕਿ ਅਗਰ ਲਗਾਤਾਰ ਦੇਖਿਆ ਜਾਵੇ ਤਾਂ ਏਜੰਟਾਂ ਨੂੰ ਲੈ ਕੇ ਧੋਖਾਧੜੀ ਦੇ ਮਾਮਲੇ ਸਾਹਮਣੇ ਆ ਰਹੇ ਸਨ, ਲਗਾਤਾਰ ਪੈਸਿਆਂ ਦੀ ਜ਼ਿਆਦਾ ਵਸੂਲੀ ਜਿਹੜੀ ਸੀ ਕੀਤੀ ਜਾ ਰਹੀ ਸੀ, ਉਹਨਾਂ ਤੇ ਲਗਾਮ ਪਾਉਣ ਦੇ ਲਈ ਹੀ ਇਹ ਜਿਹੜਾ ਫੈਸਲਾ ਲਿੱਤਾ ਗਿਆ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਏਜੰਟਾਂ ਨੂੰ ਤਤਕਾਲ ਬੁਕਿੰਗ ਦੀ ਗੱਲ ਕੀਤੀ ਜਾਵੇ ਤਾਂ ਉਸ ਦੀ ਵੀ ਜਿਹੜਾ ਵੈਬਸਾਈਟ ਸੀਗੀ ਦਿੱਤੀ ਜਾਂਦੀ ਸੀ, ਲੇਕਿਨ ਹੁਣ ਇਹ ਜਿਹੜੇ ਨਿਯਮ ਤੋਂ ਬਾਅਦ ਜਿਹੜਾ ਹੈ ਏਜੰਟਾਂ ਨੂੰ ਤਤਕਾਲ ਬੁਕਿੰਗ ਜਿਹੜੀ ਹੈ ਅੱਧੇ ਘੰਟੇ ਬਾਅਦ ਉਸ ਦੀ ਵੈਬਸਾਈਟ ਦਾ ਲਿੰਕ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਜਿਹੜੇ ਏਜੰਟਸ ਨੇ ਉਹ ਅੱਧੇ ਘੰਟੇ ਤਤਕਾਲ ਬੁਕਿੰਗ ਤੇ ਉਹ ਅੱਧੇ ਘੰਟੇ ਦੇ ਬਾਅਦ ਜਿਹੜੀਆਂ ਨੇ ਟਿਕਟਸ ਨੇ ਯਾਤਰੀਆਂ ਦੀਆਂ ਜਿਹੜੀਆਂ ਟਿਕਟਸ ਨੇ ਉਹਨਾਂ ਦੀ ਬੁਕਿੰਗ ਕਰਾ ਪਾਉਣਗੇ। ਤਾਂ ਇਹ ਇੰਡੀਅਨ ਰੇਲਵੇ ਦੇ ਵੱਲੋਂ ਇੱਕ ਜਿਹੜਾ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ ਤਾਂ ਕਿ ਉਹਨਾਂ ਏਜੰਟਸ ਦੇ ਲਗਾਮ ਪਾਈ ਜਾਵੇ ਜੋ ਲਗਾਤਾਰ ਲੋਕਾਂ ਕੋਲੋਂ ਵਾਧੂ ਪੈਸਿਆਂ ਦੀ ਵਸੂਲੀ ਕਰਦੇ ਨੇ। ਤਾਂ ਇੱਕ ਵੱਡਾ ਫੈਸਲਾ ਜਿਹੜਾ ਹੈ ਕੀਤਾ ਗਿਆ ਹੈ, ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਯਾਤਰੀਆਂ ਨੂੰ ਇਸ ਨਿਯਮ ਦੇ ਨਾਲ ਕਿੰਨਾ ਕੁ ਲਾਭ ਹੋਵੇਗਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ, ਤੇ ਇਸ ਨਿਯਮ ਦੇ ਬਦਲਾਅ ਦੇ ਨਾਲ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਵੇਗਾ ਤੇ ਇਸ ਦੇ ਨਾਲ ਹੀ ਕੀ ਕੀ ਖਾਮੀਆਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ, ਇਹ ਹੁਣ ਇਸ ਨਿਯਮ ਦੇ ਲਾਗੂ ਹੋਣ ਤੋਂ ਬਾਅਦ ਹੀ ਪਤਾ ਚੱਲਣਗੀਆਂ। ਤਾਂ ਤੁਹਾਨੂੰ ਇੰਡੀਅਨ ਰੇਲਵੇ ਦਾ ਇਹ ਨਿਯਮਾਂ ਦੇ ਵਿੱਚ ਬਦਲਾਅ ਕਿਵੇਂ ਦਾ ਲੱਗਾ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।